ਜਿਹੜਾ ਇਨਸਾਨ ਹੋਵੇ ਜਾਂ ਕੋਈ ਮੁਲਕ ਹੋਵੇ, ਜਿਹੜਾ ਸਾਰੀ ਦੁਨੀਆ ਨੂੰ ਰਜ਼ਾਉਂਦਾ ਹੋਵੇ, ਉਹ ਕਦੇ ਆਪ ਭੁੱਖਾ ਨਹੀਂ ਮਰਦਾ।
ਬਿਲਕੁਲ। ਹੂੰ ਹੂੰ
ਸਾਰੇ ਚੰਗੇ ਮਾੜਿਆਂ ਦੀ ਆਪਸ 'ਚ ਬੈਠੇ ਆ ਜਿਹੜੇ, ਉਹ ਪਰਖ ਹੋ ਜਾਂਦੀ ਹੈ ਵੀ ਕਿਹੜਾ ਬੰਦਾ ਸਾਥ ਦਿੰਦਾ, ਕਿਹੜਾ ਬੰਦਾ ਨਹੀਂ ਦਿੰਦਾ।
ਜੀ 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 ਜੀ
ਵੈਸੇ ਪੰਜਾਬ ਕਦੇ ਭੁੱਖਾ ਮਰ ਹੀ ਨਹੀਂ ਸਕਦਾ।
ਮਰਦਾ ਹੀ ਨਹੀਂ। ਜੀ
ਜਿਹੜੀਆਂ ਜਿਹੜੇ ਡੈਮ ਵਗੈਰਾ ਦੇ ਨਾਲ ਜਿਹੜੀਆਂ ਨਹਿਰਾਂ ਵਗੈਰਾ ਨਿਕਲਦੀਆਂ, ਹੋਰ ਆ ਸਾਰਾ, ਉਹਨਾਂ ਦੀ ਸਫਾਈ ਹੁੰਦੀ, ਹੋਰ ਹੁੰਦਾ, ਪ੍ਰਬੰਧ ਹੁੰਦੇ, ਹੋ ਸਕਦਾ ਹੈ ਕੁਛ ਨਾ ਕੁਛ ਬਚਤ ਹੋ ਜਾਂਦੀ ਹੈ। ਸਿੰਗਰਾਂ ਦਾ ਫਰਜ਼ ਵੀ ਬਣਦਾ ਹੈ, ਕਿਉਂਕਿ ਇਹਨਾਂ ਲੋਕਾਂ ਤੋਂ ਹੀ ਪੈਸਾ ਲਿਆ, ਇਹਨਾਂ ਲੋਕਾਂ ਤੋਂ ਪੈਸਾ ਕਮਾਇਆ, ਅਤੇ ਜੇ ਕੋਈ ਮਾੜਾ ਵਕਤ ਆ ਗਿਆ, ਜੇ ਉਹਦੇ 'ਚੋਂ ਥੋੜ੍ਹਾ ਬਹੁਤਾ ਕਿਤੇ ਲੱਗ ਵੀ ਜਾਊਗਾ, ਕੋਈ ਫਰਕ ਨਹੀਂ ਪੈਂਦਾ।
ਜੀ। Jallowalia Times ਦੇਖ ਰਹੇ ਸਮੁੱਚੇ ਦਰਸ਼ਕਾਂ ਨੂੰ ਕੈਲਗਰੀ ਕੈਨੇਡਾ ਤੋਂ ਦਲਵੀਰ ਜੱਲੋਵਾਲੇ ਵੱਲੋਂ ਪਿਆਰ, ਸਤਿਕਾਰ ਤੇ ਮੋਹ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪੰਜਾਬ ਦੀ ਗੱਲ ਕਰਾਂਗੇ ਕਿਉਂਕਿ ਪੰਜਾਬ ਦੇ ਵਿੱਚ ਜੋ ਹੜ੍ਹ ਫਲੱਡਸ ਆਏ ਹੋਏ ਨੇ, ਬਹੁਤ ਸਾਰੇ ਲੋਕ ਇਸ ਤੋਂ ਪ੍ਰਭਾਵਿਤ ਹੋਏ ਨੇ। ਸੋ ਸਾਡੇ ਨਾਲ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਉੱਘੀ ਸ਼ਖਸੀਅਤ Veer Davinder ਜੀ ਸਾਡੇ ਨਾਲ ਨੇ। ਸੋ ਆਓ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਨੇ ਉਹਨਾਂ ਬਾਬਤ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। Veer Davinder ਜੀ, Jallowalia Times ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਦਲਵੀਰ ਬਾਈ ਜੀ, ਸਤਿ ਸ਼੍ਰੀ ਅਕਾਲ। ਅਤੇ Jallowalia Times ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ ਦੁਬਾਰਾ। ਸੋ ਜਿਸ ਤਰ੍ਹਾਂ ਬਾਈ ਜੀ ਹੁਣੀ ਗੱਲ ਕਰਦੇ ਆ ਵੀ,
ਬਿਲਕੁਲ, ਆਪਾਂ ਸ਼ੁਰੂਆਤ ਕਰਦੇ ਹਾਂ ਵੀ ਕਿਉਂਕਿ ਜੋ ਪੰਜਾਬ 'ਚ ਅੱਜ ਹਾਲਾਤ ਬਣੇ ਹੋਏ ਨੇ ਬਹੁਤ ਹੀ ਦੁਖਦਾਈ ਬਣੇ ਹੋਏ ਨੇ ਔਰ ਪੰਜਾਬ ਦਾ ਹਰ ਵਰਗ ਇਸ ਚੀਜ਼ ਤੋਂ ਪ੍ਰਭਾਵਿਤ ਆ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਤਾਂ ਉਸ ਹੜ੍ਹਾਂ ਦੀ ਬਾਬਤ ਗੱਲ ਕਰਾਂਗੇ ਵੀ ਕੀ ਕਹਿਣਾ ਚਾਹੁੰਦੇ ਸਪੈਸ਼ਲੀ ਇਸ ਹੜ੍ਹਾਂ ਬਾਬਤ।
ਹਾਂਜੀ। ਸੋ ਜੱਲੋਵਾਲੀਆ ਸਾਹਿਬ, ਮੈਂ ਇੱਕ ਗੱਲ ਕਰਦਾ ਵੀ ਜਿਹੜਾ ਇਨਸਾਨ ਹੋਵੇ ਜਾਂ ਕੋਈ ਮੁਲਕ ਹੋਵੇ, ਜਿਹੜਾ ਸਾਰੀ ਦੁਨੀਆ ਨੂੰ ਰਜ਼ਾਉਂਦਾ ਹੋਵੇ, ਉਹ ਕਦੇ ਆਪ ਭੁੱਖਾ ਨਹੀਂ ਮਰਦਾ।
ਬਿਲਕੁਲ। ਜੀ
ਕਹਿੰਦੇ ਵੀ ਮਾੜਾ ਵਕਤ ਵੀ ਚੰਗਾ ਹੁੰਦਾ, ਸਭ ਦੀ ਪਰਖ ਕਰਾ ਦੇ।
ਜੀ
ਕੋਈ ਕੁਦਰਤ ਦਾ ਭਾਣਾ ਸੀਗਾ ਇਹ, ਵੀ ਇਹਦੇ ਨਾਲ ਸਾਰੇ ਚੰਗੇ ਮਾੜਿਆਂ ਦੀ ਆਪਸ 'ਚ ਬੈਠੇ ਆ ਜਿਹੜੇ, ਉਹ ਪਰਖ ਹੋ ਜਾਂਦੀ ਹੈ ਵੀ ਕਿਹੜਾ ਬੰਦਾ ਸਾਥ ਦਿੰਦਾ, ਕਿਹੜਾ ਬੰਦਾ ਨਹੀਂ ਦਿੰਦਾ।
ਜੀ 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 ਹੂੰ ਹੂੰ ਜੀ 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 ਜੀ
ਵੈਸੇ ਤਾਂ ਪੰਜਾਬ ਕਦੇ ਭੁੱਖਾ ਮਰ ਹੀ ਨਹੀਂ ਸਕਦਾ, ਤੇ ਪਰ ਵੀ ਇਹ ਵਕਤ ਦਾ ਜਿਹੜਾ ਟਾਈਮ ਸੀਗਾ, ਉਦੋਂ ਸਾਰੇ ਜਿੰਨੇ ਵੀਰ ਭੈਣ ਭਰਾ ਆਸੇ-ਪਾਸੇ ਦੂਸਰੇ ਹਰਿਆਣਾ ਰਾਜਸਥਾਨ ਤੋਂ ਵੀ ਸਾਰੇ ਚੱਲ ਕੇ ਆਪਦੇ ਜਿਹੜਾ ਬਾਰਡਰ ਏਰੀਏ 'ਚ ਸਾਰਾ ਇਹ ਨੁਕਸਾਨ ਹੋਇਆ, ਅਤੇ ਉਹਦੀ ਭਰਪਾਈ ਲਈ ਸਾਰੇ ਹੀ ਤਿਆਰ ਹੈ।
ਮਰਦਾ ਹੀ ਨਹੀਂ। ਜੀ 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 ਜੀ
ਵੈਸੇ ਇਸ ਗੱਲ ਦੀ ਬਹੁਤ ਖੁਸ਼ੀ ਹੈ ਵੀ ਸਾਰਾ ਮਤਲਬ ਸਾਰਾ ਆਪਣਾ ਮੁਲਕ ਹੀ ਇਕੱਠਾ ਹੋ ਗਿਆ ਉਸ ਚੀਜ਼ ਦੇ ਨਾਲ।
ਹੂੰ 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 ਅੱਛਾ, ਸਪੈਸ਼ਲੀ ਮੈਂ ਗੱਲ ਕਰੂੰਗਾ ਵੀ ਲੱਗਦਾ ਤੁਹਾਨੂੰ ਵੀ ਇਹ ਜਿਹੜੇ ਹੜ੍ਹਾਂ ਤੇ ਰੋਕ ਲਾਈ ਜਾ ਸਕਦੀ ਸੀ, ਸਰਕਾਰਾਂ ਦਾ ਇਹਦੇ ਵਿੱਚ ਕਿੰਨਾ ਕੁ ਰੋਲ ਲੱਗਦਾ ਤੁਹਾਨੂੰ?
ਦੇਖੋ ਜੱਲੇਵਾਲਾ ਸਾਹਿਬ, ਵੀ ਜਿਹੜੀਆਂ ਚੀਜ਼ਾਂ ਆਪਾਂ ਮੰਨਦੇ ਹਾਂ ਵੀ ਕੁਛ ਕੁ ਚੀਜ਼ਾਂ ਸੀਗੀਆਂ ਜਿਹੜੇ ਡੈਮ ਵਗੈਰਾ ਦੇ ਨਾਲ ਜਿਹੜੀਆਂ ਨਹਿਰਾਂ ਵਗੈਰਾ ਨਿਕਲਦੀਆਂ ਹੋਰ ਆ ਸਾਰਾ, ਉਹਨਾਂ ਦੀ ਸਫਾਈ ਹੁੰਦੀ, ਹੋਰ ਹੁੰਦਾ, ਪ੍ਰਬੰਧ ਹੁੰਦੇ, ਹੋ ਸਕਦਾ ਹੈ ਕੁਛ ਨਾ ਕੁਛ ਬਚਤ ਹੋ ਜਾਂਦੀ।
ਹੂੰ ਹੂੰ ਹੂੰ
ਮੈਂ ਤਾਂ ਇਸ ਚੀਜ਼ ਨੂੰ ਇਹੀ ਮੰਨਦਾ ਜੀ।
ਕੀ ਲੱਗਦਾ ਤੁਹਾਨੂੰ, ਜਿੱਦਾਂ ਫਿਊਚਰ ਦੇ ਵਿੱਚ ਸਾਨੂੰ ਕਿਹੋ ਜਿਹੀਆਂ ਤਿਆਰੀਆਂ ਜਾਂ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੁੰਦੇ ਹੋ?
ਚਲੋ ਸਰਕਾਰਾਂ ਨੂੰ ਤਾਂ ਬੇਨਤੀਆਂ ਆਪਾਂ ਹਮੇਸ਼ਾ ਹੀ ਹੁੰਦੀਆਂ ਵੀ ਕੁਛ ਨਾ ਕੁਛ ਇੱਦਾਂ ਦੇ ਪ੍ਰਬੰਧ ਹੋਣ ਵੀ ਗਾਂਹ ਤੋਂ ਇਹੋ ਜਿਹੀ ਪ੍ਰੋਬਲਮ ਨਾ ਆਵੇ, ਇੱਦਾਂ ਦੀ ਸਮੱਸਿਆ ਨਾ ਆਵੇ, ਇੱਦਾਂ ਦਾ ਨੁਕਸਾਨ ਨਾ ਹੋਵੇ।
ਹੂੰ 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 ਹੂੰ
ਮੇਰੀ ਤਾਂ ਇਹੀ ਰਿਕੁਐਸਟ ਹੈ ਜੀ।
ਸਪੈਸ਼ਲੀ ਇਸ ਵਾਰ ਕਲਾਕਾਰ ਭਾਈਚਾਰਾ ਬਹੁਤ ਵੱਧ ਕੇ ਉਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਕੀਤੀ।
ਹਾਂਜੀ।
ਹਰ ਥਾਂ ਦੇਖੋ ਕਿੰਨੀ ਮਦਦ, ਜੇ ਪੈਸੇ ਦੀ ਗੱਲ ਕਰੀਏ,
ਹਾਂਜੀ।
ਸਪੈਸ਼ਲੀ ਮਨਕੀਰਤ ਔਲਖ, ਹੋਰ ਵੀ ਜਿੰਨੇ ਵੀ ਆਪਣੇ ਕਲਾਕਾਰ ਆ, ਸਾਰਿਆਂ ਨੇ ਵੱਧ ਚੜ੍ਹ ਕੇ ਆਪਣਾ ਬਣਦਾ ਯੋਗਦਾਨ ਪਾਇਆ।
ਹਾਂਜੀ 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 ਹਾਂਜੀ।
ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਜਿਹੜੇ ਸਿੰਗਰ ਵੈਸੇ ਵੀ ਨਾ ਦਿਲ ਦੇ ਜਿਹੜੇ ਸੌਫਟ ਬਹੁਤ ਹੁੰਦੇ ਆ ਜੀ, ਔਰ ਸਿੰਗਰਾਂ ਦਾ ਫਰਜ਼ ਵੀ ਬਣਦਾ ਹੈ ਕਿਉਂਕਿ ਇਹਨਾਂ ਲੋਕਾਂ ਤੋਂ ਹੀ ਪੈਸਾ ਲਿਆ, ਇਹਨਾਂ ਲੋਕਾਂ ਤੋਂ ਪੈਸਾ ਕਮਾਇਆ, ਅਤੇ ਜੇ ਕੋਈ ਮਾੜਾ ਵਕਤ ਆ ਗਿਆ, ਜੇ ਉਹਦੇ 'ਚੋਂ ਥੋੜ੍ਹਾ ਬਹੁਤਾ ਕਿਤੇ ਲੱਗ ਵੀ ਜਾਊਗਾ, ਕੋਈ ਫਰਕ ਨਹੀਂ ਪੈਂਦਾ ਹੁੰਦਾ।
ਹੂੰ ਹੂੰ ਜੀ।
ਔਰ ਜਿੰਨੇ ਵੀ, ਕੋਈ ਜ਼ਰੂਰੀ ਨਹੀਂ ਹੈ ਵੀ ਇਕੱਲੇ ਸਿੰਗਰ ਹੀ ਇਸ ਚੀਜ਼ ਨੂੰ ਉਹ ਕਰ ਰਿਹਾ, ਜਿੰਨੇ ਵੀ ਪੋਲੀਟਿਕਸ, ਜਿੰਨੇ ਵੀ ਖਿਡਾਰੀ, ਜਿੰਨੇ ਜੋ ਵੀ ਮੈਨੂੰ ਲੱਗਦਾ ਵੀ ਜਿਹੜੀ ਸੈਲੀਬ੍ਰਿਟੀਆਂ ਸੀਗੀਆਂ ਜਿੰਨੀਆਂ ਸਾਰੀਆਂ ਉੱਥੇ ਪਹੁੰਚ ਗਈਆਂ ਜੀ।
ਹੂੰ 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 ਬਿਲਕੁਲ।
ਜਿੰਨੀ ਉਹਨਾਂ ਨੂੰ ਕਰ ਸਕਦੇ ਸੀ, ਜਿੰਨੀ ਉਹਨਾਂ ਦੀ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਆਪਦੇ ਵੱਲੋਂ ਕਰ ਸਕਦੇ ਸੀ, ਉਹ ਵੱਧ ਤੋਂ ਵੱਧ ਹੀ ਕਰਕੇ ਆਏ ਹੈ।
ਹੂੰ ਹੂੰ ਸਪੈਸ਼ਲੀ ਆਪਾਂ ਗੱਲ ਕਰੀਏ, ਕਿਉਂਕਿ ਇਸ ਹੜ੍ਹਾਂ ਦੇ ਨਾਲ ਬੱਚਿਆਂ ਦਾ ਭਵਿੱਖ, ਬੱਚਿਆਂ ਦੀ ਵਿੱਦਿਆ ਤੇ ਬੜਾ ਨੁਕਸਾਨ ਹੋਇਆ, ਉਹਨਾਂ ਬਾਬਤ ਕੀ ਕਹਿਣਾ ਚਾਹੁੰਦੇ?
ਹੂੰ ਹੂੰ ਹਾਂਜੀ ਹਾਂਜੀ। ਵਿੱਦਿਆ ਦਾ ਬਾਕੀ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ ਵੀ ਉਹਨੂੰ ਹੋਰ ਬੈਟਰ ਕਰ ਸਕਣ, ਅਤੇ ਜਿਹੜਾ ਹੈਗਾ ਵੀ ਉਹਨੂੰ ਹੋਰ ਵਧੀਆ ਕਰਨ, ਅਤੇ ਸਰਕਾਰਾਂ ਨੂੰ ਵੀ ਚਾਹੀਦਾ।
ਹੂੰ ਹੂੰ ਜੀ ਜੀ ਹੂੰ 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 ਹੂੰ
ਅਤੇ ਜਿਹੜਾ ਹੈਗਾ ਵੀ ਜਿੰਨੀ ਆਪਾਂ ਵੈਸੇ ਆਪਣੀ ਜਿੰਨੀਆਂ ਕੋਈ ਸੰਸਥਾਵਾਂ ਹੈ ਜਾਂ ਕੋਈ ਹੋਰ ਹੈ, ਜਿੰਨੇ ਕੋਈ NRI ਭਰਾ ਬੈਠੇ ਹੈ, ਉਹ ਜਿੰਨੀ ਕੁ ਮਦਦ ਕਰ ਸਕਦੇ ਆ, ਉਹਨਾਂ ਨੂੰ ਵੱਧ ਚੜ੍ਹ ਕੇ ਕਰਨੀ ਚਾਹੀਦੀ ਹੈ।
ਹੂੰ ਹੂੰ thank you so much ਜੀ।
Thank you Jallowalia ਸਾਹਿਬ, ਤੁਹਾਡਾ ਧੰਨਵਾਦ, ਅਤੇ ਸਾਰੇ Jallowalia Times ਦੇਖ ਰਹੇ ਸਾਰੇ ਦਰਸ਼ਕਾਂ ਨੂੰ ਦੁਬਾਰਾ ਤੋਂ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ।
Thank you ਜੀ, thank you.